ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲੋਚ ਦੁਮਾਲੜਾ। ਸਭ ਹੋਈ ਸਿੰਝ ਇਕੱਠੀਆ, ਦਈ ਬੈਠਾ ਵੇਖੈ ਆਪ ਜੀਉ। ਵਾਤ ਵੱਜਨ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ। ਨਿਹੱਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ। ਨਿਹੱਤੇ ਪੰਜ ਜੁਆਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀਓ, ਜਦੋਂ ਅਸੀਂ ਸ੍ਰੀ ਭਗਉਤੀ ਜੀ ਸਹਾਇ ਅਰਦਾਸ ਦੇ ਵਿੱਚ ਸ੍ਰੀ ਭਗਉਤੀ ਜੀ ਦੀ ਸਹਾਇਤਾ ਮੰਗਦੇ ਹਾਂ, ਸ੍ਰੀ ਸਾਹਿਬ ਸਿੱਖ ਦਾ ਇਸਤਲਾਹ ਦਾ ਖਾਸ ਸ਼ਬਦ ਹੈ। ਇੱਕ ਪਾਸੇ ਇਹ ਪਦ ਸ੍ਰੀ ਲਕਸ਼ਮੀ, ਲਕਸ਼ਮੀ ਦੇ ਪਤੀ ਸਾਹਿਬ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਲਈ ਹੈ, ਦੂਜੇ ਪਾਸੇ ਖੜਗ ਅਥਵਾ ਕਿਰਪਾਨ ਦਾ ਹੈ।
ਇਉਂ ਇਹ ਮੀਰੀ ਤੇ ਪੀਰੀ ਦੋਹਾਂ ਦਾ ਲਖਾਇਕ ਹੈ। ਇਸ ਦਾ ਭਾਵ ਇੱਕੇ ਵੇਲੇ ਸਰਬ ਲੋਹ ਦੀ ਖੜਗ ਵੀ ਹੈ ਤੇ ਗਿਆਨ ਖੜਗ ਵੀ ਹੈ। ਇਹ ਸਰਬ ਕਾਲ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਰਬ ਲੋਹ ਹੈ। ਇਸੇ ਲਈ ਦਸਮ ਪਾਤਸ਼ਾਹ ਨੇ ਸਦਾ ਇਸੇ ਦੀ ਸਹਾਇਤਾ ਜਾਚਣ ਅਤੇ ਇਸੇ ਦੀ ਰੱਛਿਆ ਵਿੱਚ ਰਹਿਣ ਦਾ ਆਦੇਸ਼ ਜਿਹੜਾ ਉਹ ਖਾਲਸੇ ਨੂੰ ਦਿੱਤਾ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਕੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਹ ਜੀ ਦੀ ਸਦਾ ਰੱਛਿਆ ਹਮਨੈ। ਖਾਲਸਾ ਧਰਮ ਸੂਰਮ ਗਤੀ ਦਾ ਧਰਮ ਹੈ। ਸ੍ਰੀ ਸਾਹਿਬ ਤੋਂ ਇਸ ਦਾ ਜਨਮ ਹੋਇਆ, ਇਸ ਲਈ ਇਸ ਧਰਮ ਦੇ ਹਰ ਸਦੱਸ ਨੂੰ ਸੀਸ ਤਲੀ ਤੇ ਧਰ ਕੇ ਤੁਰਨ ਦਾ ਗੌਰਵ ਪ੍ਰਾਪਤ ਹੈ। ਯੁੱਧ ਵਿੱਚ ਜੂਝ ਕੇ ਸ਼ਹੀਦ ਹੋਣਾ ਖਾਲਸੇ ਦੀ ਰੀਝ ਹੈ। ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਜੂਝ ਮਰੋ ਤਉ ਸਾਚ ਪਤੀਜੈ। ਧਰਮ ਸੰਘਰਸ਼ ਉਸ ਦੀ ਰਹੁ ਰੀਤ ਹੈ, ਜੋ ਇੱਕੇ ਵੇਲੇ ਆਤਮ ਸੰਘਰਸ਼ ਵੀ ਹੈ, ਸਮਾਜਿਕ ਆਦਰਸ਼ ਵੀ ਹੈ। ਆਤਮ ਸੰਘਰਸ਼ ਇਹ ਧਰਮ ਚਲਾਵਨ ਤੇ ਸੰਤ ਉਬਾਰਨ ਦਾ ਹੈ, ਸਮਾਜਿਕ ਆਦਰਸ਼ ਦੁਸ਼ਟ ਦਮਨ ਦਾ ਹੈ। ਇਸੇ ਲਈ ਸਿੱਖ ਦੇ ਬੁੱਲ੍ਹਾਂ ਉੱਪਰ ਤਾਂ ਵਾਹਿਗੁਰੂ ਦਾ ਨਾਮ ਹੁੰਦਾ ਹੈ, ਪਰ ਚਿੱਤ ਅੰਦਰ ਜ਼ੁਲਮ ਦਾ ਟਾਕਰਾ, ਯੁੱਧ ਅੰਦਰ ਜੂਝ ਮਰਨ ਦਾ ਚਾਅ ਜਿਹੜਾ ਹੈ ਹਿਰਦੇ ਅੰਦਰ ਹੁੰਦਾ ਹੈ। ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਖਾਲਸੇ ਦਾ ਜਨਮ ਕਿਰਪਾਨ ਚੋਂ ਹੋਇਆ। ਜਦੋਂ ਖਾਲਸੇ ਦੇ ਘਰ ਬੱਚੀ ਜਾਂ ਬੱਚਾ ਜਨਮ ਲੈਂਦਾ, ਉਹਨੂੰ ਗੁੜ੍ਹਤੀ ਜਿਹੜੀ ਹੈ ਕਿਰਪਾਨ ਦੀ ਨੋਕ ਤੋਂ ਦਿੱਤੀ ਜਾਂਦੀ। ਕਿਰਪਾਨ ਉਸਦਾ ਇਸ਼ਟ ਦੇਵ ਬਣ ਜਾਂਦੀ ਹੈ ਜਨਮ ਤੋਂ ਹੀ। ਪਰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖੰਡੇ ਬਾਟੇ ਦੀ ਪਹੁਲ ਦਿੱਤੀ, ਖਾਲਸੇ ਨੂੰ ਨਵਾਂ ਜਨਮ ਦਿੱਤਾ, ਇਸੇ ਕਰਕੇ ਖਾਲਸਾ ਕਹਿੰਦਾ ਹੈ, ਖਾਲਸੇ ਦਾ ਜਨਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ। ਖਾਲਸੇ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਸਾਹਿਬ ਕੌਰ ਜੀ, ਵਾਸੀ ਅਸੀਂ ਅਨੰਦਪੁਰ ਸਾਹਿਬ ਦੇ, ਨਾਨਕੇ ਗੁਰੂ ਕੇ ਲਾਹੌਰ। ਅਰਦਾਸ ਕਰਨ ਲੱਗਿਆਂ ਵੀ ਉਹ ਸਭ ਤੋਂ ਪਹਿਲਾਂ ਸ੍ਰੀ ਭਗਵਤੀ ਜੀ ਦੀ ਸਹਾਇਤਾ ਨੂੰ ਧਿਆਉਂਦਾ ਹੈ, ਉਸੇ ਦੀ ਸਹਾਇਤਾ ਦੀ ਜਾਚਨਾ ਕਰਦਾ ਹੈ। ਸ੍ਰੀ ਅਸਪਾਨ ਉਹਦੀ ਕਿਰਪਾ ਹਮੇਸ਼ਾ ਹੀ ਆਸਵੰਤ ਰਹਿੰਦਾ ਹੈ ਸ੍ਰੀ ਅਸਪਾਨ ਦੀ ਕਿਰਪਾ ਲਈ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ।
ਤਨੋ ਮਨੋ ਸ੍ਰੀ ਖੜਗ ਜੀ ਨੂੰ ਨਮਸਕਾਰ ਕਰਦਾ ਹੈ, ਸ੍ਰੀ ਤੇਗ ਜੀ ਦੀ ਜੈਕਾਰ ਆਖਦਾ ਹੈ, ਖੜਗ ਕੇਤ ਦੀ ਸ਼ਰਨ ਲੈਂਦਾ ਹੈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ, ਮਮ ਪ੍ਰਤਪਾਰਨ ਜੈ ਤੇਗੰ। ਕਾਲ ਕਿਰਪਾਨ ਦੇ ਵੱਡੇ ਭਰੋਸੇ ਦੀ ਟੇਕ ਲੈਂਦਾ ਹੈ। ਜਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਭਰੋਸੋ। ਸ਼ਾਸਤਰਾਂ ਨੂੰ ਆਪਣਾ ਪੀਰ ਮੰਨਦਾ ਖਾਲਸਾ। ਅਸ ਕਿਰਪਾਨ ਖੰਡੋ ਖੜਗ ਤੂਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਤੇ ਉਹਨਾਂ ਤੋਂ ਰੱਛਿਆ ਦੀ ਆਸ ਵੀ ਰੱਖਦਾ। ਅਸ ਕਿਰਪਾਨ ਖੰਡੋ ਖੜਗ ਸੈਫ ਤੇਗ ਤਰਵਾਰ, ਰਛ ਕਰੋ ਹਮਰੀ ਸਦਾ ਤਬ ਚਾਤਕ ਕਰਵਾਰ। ਇਹੋ ਧਰਵਾਸ ਸ੍ਰੀ ਸਾਹਿਬ ਜੀ ਸਹਾਇ ਦੇ ਭਾਵਪੂਰਤ ਵਾਕੰਸ਼ ਵਿੱਚ ਸਿਮਟ ਕੇ ਸਿੱਖਾਂ ਦੀ ਅਰਦਾਸ ਦੇ ਵਿੱਚ ਖਾਲਸਾ ਪੰਥ ਨੇ ਸ਼ਾਮਲ ਕੀਤਾ। ਸ੍ਰੀ ਸਾਹਿਬ ਜੀ ਸਹਾਇ ਦਾ ਸਿਧਾਂਤ ਬਲਯੁਕਤ ਹੋਣ ਦਾ ਸਿਧਾਂਤ ਹੈ। ਖਾਲਸੇ ਦੀ ਤਲਵਾਰ ਬੰਧਨ ਛਡਾਉਣ ਵਾਲੀ ਹੈ। ਇਹ ਇਸ ਲਈ ਮਿਆਨ ਵਿੱਚੋਂ ਨਿਕਲਦੀ ਹੈ ਕਿ ਉਹ ਜਰਵਾਣਿਆਂ ਦੀ ਤਲਵਾਰ ਨੂੰ ਵਾਪਸ ਮਿਆਨ ਵਿੱਚ ਪਰਤ ਜਾਣ ਲਈ ਮਜਬੂਰ ਕਰੇ। ਖਾਲਸੇ ਦੀ ਤਲਵਾਰ ਨਿਆਂ ਨੂੰ ਜਿੰਦਾ ਰੱਖਦੀ ਹੈ, ਅਨਿਆਂ ਨੂੰ ਦੂਰ ਕਰਦੀ ਹੈ, ਅਨਿਆਂ ਦੇ ਵਿਰੁੱਧ ਡਟਦੀ ਹੈ। ਅਸਲ ਸੂਰਮਗਤੀ ਉਹ ਹੈ ਜੋ ਜ਼ਿੰਦਗੀ ਵਿੱਚ ਵੀ ਮੌਤ ਲਈ ਤਿਆਰ ਰਹਿੰਦੀ ਹੈ, ਮੌਤ ਨੂੰ ਆਪਣਾ ਹੱਕ ਸਮਝਦੀ ਹੈ, ਪਰ ਜੇਕਰ ਜ਼ਿੰਦਗੀ ਮੌਤ ਨਾਲੋਂ ਬਦਤਰ ਜਾਪਦੀ ਹੋਵੇ ਤਾਂ ਭਾਣੇ ਅੰਦਰ ਜਿਉਂਦੇ ਰਹਿਣ ਦਾ ਸਾਹਸ ਵੀ ਰੱਖਦੀ ਹੈ। ਸ੍ਰੀ ਸਾਹਿਬ ਦੀ ਸਹਾਇਤਾ ਪੰਥ ਕੀ ਜੀਤ ਦੀ ਬੁਨਿਆਦ ਹੈ। ਰਾਜ ਕਰੇਗਾ ਖਾਲਸਾ ਦਾ ਆਧਾਰ ਹੈ। ਇਤਿਹਾਸ ਵਿੱਚ ਆਉਂਦਾ ਹੈ, ਅਦੀਨਾ ਬੇਗ ਨੇ ਇੱਕ ਵਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਪੱਤਰ ਲਿਖਿਆ, ਜਿਸ ਵਿੱਚ ਖਾਲਸੇ ਨਾਲ ਸੁਲ੍ਹਾ ਕਰਨ ਦੀ ਪੇਸ਼ਕਸ਼ ਕਰਦਿਆਂ ਕਿਹਾ, ਸਿੱਖਾਂ ਨੂੰ ਲੜਾਈ ਦਾ ਰਾਹ ਤਿਆਗ ਦੇਣਾ ਚਾਹੀਦਾ ਹੈ, ਇਸ ਵਿੱਚ ਸਿੱਖਾਂ ਦਾ ਨੁਕਸਾਨ ਹੈ, ਤੁਹਾਨੂੰ ਸੁਲ੍ਹਾ ਸਫਾਈ ਦਾ ਰਾਹ ਇਖਤਿਆਰ ਕਰਨਾ ਚਾਹੀਦਾ ਹੈ। ਸਰਦਾਰ ਜੱਸਾ ਸਿੰਘ ਜੀ ਨੇ ਉਸ ਦਾ ਉੱਤਰ ਇਸ ਪ੍ਰਕਾਰ ਦਿੱਤਾ, ਦਿੱਲੀ ਦੀ ਅਧੀਨਗੀ ਖਾਲਸਾ ਕਿਸੇ ਤਰ੍ਹਾਂ ਵੀ ਮੰਨਣ ਨੂੰ ਤਿਆਰ ਨਹੀਂ। ਸਿੱਖ ਉਸੇ ਤਰ੍ਹਾਂ ਕਿਰਪਾਨ ਦੇ ਜ਼ੋਰ ਨਾਲ ਰਾਜ ਸਥਾਪਨ ਕਰਨਗੇ, ਜਿਸ ਤਰ੍ਹਾਂ ਤਲਵਾਰ ਨਾਲ ਮੁਗਲਾਂ ਨੇ ਹਿੰਦੁਸਤਾਨ ਵਿੱਚ ਆਪਣਾ ਰਾਜ ਕਾਇਮ ਕੀਤਾ ਹੈ।
ਯੋਧਿਆਂ ਦੀ ਮੁਲਾਕਾਤ ਮੈਦਾਨੇ ਜੰਗ ਵਿੱਚ ਹੁੰਦੀ ਹੈ। ਜਦ ਤੱਕ ਸ਼ਹੀਦੀਆਂ ਦੇ ਜਾਮ ਨਹੀਂ ਪੀਤੇ ਜਾਂਦੇ ਤੇ ਖੂਨ ਦੀਆਂ ਨਦੀਆਂ ਨਹੀਂ ਵਹਿੰਦੀਆਂ, ਕੋਈ ਕਿਸੇ ਨੂੰ ਰਾਜ ਨਹੀਂ ਦਿੰਦਾ, ਕੋਈ ਆਜ਼ਾਦੀ ਨਹੀਂ ਦਿੰਦਾ। ਅੱਜ ਤੁਸਾਂ ਸਿਰਫ ਸਾਡੀ ਸ੍ਰੀ ਸਾਹਿਬ ਦੀ ਚਮਕ ਨੂੰ ਹੀ ਵੇਖਿਆ, ਜਦੋਂ ਇਹ ਸ੍ਰੀ ਸਾਹਿਬ ਚੱਲੇਗੀ ਤਾਂ ਰਾਜ ਭਾਗ ਸਾਡੇ ਕਦਮਾਂ ਵਿੱਚ ਹੋਵੇਗਾ। ਖਾਲਸਾ ਕਿਸੇ ਦੀ ਮਿੰਨਤ ਜਾਂ ਤਰਲੇ ਨਾਲ ਨਹੀਂ ਰਾਜ ਕਰੇਗਾ, ਖਾਲਸਾ ਰਾਜ ਕਰੇਗਾ ਸ੍ਰੀ ਸਾਹਿਬ ਦੀ ਸਹਾਇਤਾ ਨਾਲ, ਅਕਾਲ ਪੁਰਖ ਦੀ ਕਿਰਪਾ ਨਾਲ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਕਵੀ ਸੰਤੋਖ ਸਿੰਘ ਜੀ ਨੇ ਕਲਗੀਧਰ ਪਿਤਾ ਸਤਿਗੁਰੂ ਜੀ ਦਾ ਫੁਰਮਾਨ ਜੋ ਜ਼ਿਕਰ ਕੀਤਾ ਹੈ, ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੇ ਤਿਸ ਬਿਗਰਸ ਕਾਜ। ਜਾਂ ਤੇ ਸਰਬ ਖਾਲਸਾ ਸੁਣੀਐ, ਜਾਂ ਜੁਧ ਸਰਬੇ ਊਤਮ ਗਨੀਐ। ਜਬ ਹਮਾਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਸ੍ਰੀ ਸਾਹਿਬ ਖਾਲਸਾਈ ਰਹਿਤ ਦਾ ਚਿੰਨ੍ਹ ਵੀ ਹੈ, ਇਹ ਸੁਰੱਖਿਆ ਦਾ ਹਥਿਆਰ ਵੀ ਹੈ, ਕੇਵਲ ਕਿਰਪਾਨ ਹੀ ਨਹੀਂ, ਹੋਰ ਵੀ ਹਰ ਪ੍ਰਕਾਰ ਦੇ ਉਪਯੋਗੀ ਸ਼ਸਤਰਾਂ ਨਾਲ ਲੈਸ ਰਹਿਣ ਦਾ ਖਾਲਸੇ ਨੂੰ ਆਦੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਕੀਤਾ। ਕਈ ਵਾਰ ਧਾੜਵੀ ਜਿਹੜੇ ਸਨ, ਗੁੱਜਰ ਅਤੇ ਰੰਗੜ, ਕਲਮੋਟ ਨਗਰ ਦੇ ਵਿੱਚ ਕਈ ਵਾਰ ਆਉਂਦੀਆਂ ਅਨੰਦਪੁਰ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਨੂੰ ਇਹਨਾਂ ਲੋਕਾਂ ਨੇ ਲੁੱਟਿਆ। ਮਹਾਰਾਜ ਜੀਆਂ ਨੇ ਫਿਰ ਕਿਹਾ, ਭਾਈ ਜੇ ਤੁਹਾਡੇ ਕੋਲ ਸ਼ਸਤਰ ਹੋਣਗੇ, ਜਰਵਾਣੇ ਜਿਹੜੇ ਨੇ ਫਿਰ ਤੁਹਾਡੇ ਤੋਂ ਡਰ ਮੰਨਣਗੇ, ਇਸ ਕਰਕੇ ਆਪਣੇ ਤਨ ਤੇ ਸ਼ਸਤਰ ਧਾਰਨ ਕਰੋ। ਜਦੋਂ ਵੀ ਸਾਡੇ ਦਰਸ਼ਨਾਂ ਨੂੰ ਆਉਣਾ, ਤੁਸੀਂ ਸ਼ਸਤਰ ਸਜਾ ਕੇ ਆਉਣਾ। ਭਾਵੇਂ ਸ਼ਸਤਰਾਂ ਦਾ ਉਪਯੋਗ ਪ੍ਰਗਟ ਰੂਪ ਵਿੱਚ ਛੇਵੇਂ ਪਾਤਸ਼ਾਹ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਤੋਂ ਹੋਇਆ। ਤਿਆਰੀ ਜਿਹੜੀ ਹੈ ਪਹਿਲਾਂ ਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਸਤਿਗੁਰੂ ਜੀ ਆਸਾ ਹੱਥ ਕਿਤਾਬ ਕਸ, ਮਹਾਰਾਜ ਜੀ ਹਮੇਸ਼ਾ ਆਪਣੇ ਹੱਥ ਵਿੱਚ ਸੋਟਾ ਰੱਖਦੇ। ਔਰ ਸਤਿਗੁਰਾਂ ਨੇ ਫਰਮਾਨ ਵੀ ਕੀਤਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਪ੍ਰੇਮ ਦੀ ਖੇਡ ਜਿਹੜੀ ਹੈ ਸਿਰ ਤਲੀ ਤੇ ਧਰ ਕੇ ਖੇਡੀ ਜਾਂਦੀ, ਉੱਥੇ ਲੋਕ ਲਾਜ ਦੀ ਪਰਵਾਹ ਨਹੀਂ ਹੈ। ਔਰ ਜਦੋਂ ਪੰਚਮ ਪਾਤਸ਼ਾਹ ਸਤਿਗੁਰੂ ਜੀ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਗਏ, ਗੁਰੂ ਸਾਹਿਬ ਜੀ ਦੇ ਨਾਲ ਭਾਵੇਂ ਨਗਰ ਨਿਵਾਸੀਆਂ ਨੇ ਮਖੌਲ ਕੀਤਾ, ਕਿੱਲਾ ਪਟਵਾਉਣਾ ਕਹਿਣ ਲੱਗੇ ਅਸੀਂ ਜਵਾਈ ਦੇ ਕੋਲੋਂ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਕੋਲੋਂ। ਇੱਕ ਟਾਹਲੀ ਦਾ ਦਰਖਤ ਸੀ, ਉਹਨੂੰ ਕੱਟ ਕੇ ਕਿੱਲੇ ਦਾ ਰੂਪ ਦਿੱਤਾ ਗਿਆ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਘੋੜੇ ਤੇ ਅਸਵਾਰ ਹੋ ਕਰਕੇ ਬਰਛੇ ਨਾਲ ਜਿਹੜਾ ਉਹ ਟਾਹਲੀ ਦਾ ਮੁੱਢ ਸੀ ਸਤਿਗੁਰਾਂ ਨੇ ਪੱਟਿਆ।
ਪਹਿਲੇ ਗੁਰੂ ਸਾਹਿਬਾਂ ਤੋਂ ਇਸ ਦਾ ਪ੍ਰਣਾਮ ਜਿਹੜਾ ਹੈ, ਪੂਰਵ ਗਿਆਨ ਸਤਿਗੁਰਾਂ ਦੇ ਜੀਵਨ ਵਿੱਚੋਂ ਸਾਨੂੰ ਮਿਲਦਾ ਹੈ। ਸ਼ਾਸਤਰ ਗੀਦੀਆਂ ਨੂੰ ਨਹੀਂ, ਕੇਵਲ ਸੂਰਬੀਰਾਂ ਨੂੰ ਹੀ ਪਕੜਾਏ ਜਾ ਸਕਦੇ ਹਨ। ਇਸ ਲਈ ਸਤਿਗੁਰਾਂ ਪਹਿਲਾਂ ਆਤਮਿਕ ਬਲ ਤੇ ਸਦਾਚਾਰ ਦਾ ਬਲ, ਇਹ ਜਿਹੜਾ ਵਿਕਾਸ ਜਿਹੜਾ ਸੀ ਉਹ ਸਤਿਗੁਰਾਂ ਨੇ ਕਰਵਾਇਆ, ਤਾਂ ਕਿ ਸ਼ਾਸਤਰਾਂ ਦੀ ਕੁਵਰਤੋਂ ਨਾ ਹੋਵੇ। ਪਹਿਲਾਂ ਸਾਹਸ ਜਗਾਇਆ, ਫਿਰ ਅਨਿਆਂ ਨਾਲ ਲੜਨ ਦੀ ਤੇਗ ਧਾਰਨ ਕਰਵਾਈ ਗੁਰੂ ਸਾਹਿਬ ਜੀ ਨੇ। ਸਿੱਖ ਬੁਨਿਆਦੀ ਤੌਰ ਤੇ ਅਹਿੰਸਕ ਹੈ, ਪਰ ਅਨਿਆਂ ਬਰਦਾਸ਼ਤ ਨਹੀਂ ਕਰਦਾ। ਜਦੋਂ ਕਿਤੇ ਅਨਿਆਂ ਹੁੰਦਾ ਹੈ, ਕਿਉਂਕਿ ਅਨਿਆਂ ਜਰਨਾ ਜਿਹੜਾ ਬੁਜ਼ਦਲੀ ਹੈ, ਜਿਹੜਾ ਅਨਿਆਂ ਨੂੰ ਜਰਦਾ ਹੈ ਉਹ ਬੁਜ਼ਦਿਲ ਹੁੰਦਾ ਹੈ। ਬੁਜ਼ਦਿਲੀ ਸਿੱਖੀ ਵਿੱਚ ਉੱਕਾ ਹੀ ਪ੍ਰਵਾਨ ਨਹੀਂ ਹੈ। ਜਦ ਸਾਰੇ ਹੀਲੇ ਉਪ ਨਾਕਾਮ ਹੋ ਜਾਣ ਤਾਂ ਤਲਵਾਰ ਸੂਤਣ ਦਾ ਹੱਕ ਜਿਹੜਾ ਹੈ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਰਵਾਇਆ। ਚੂੰ ਕਾਰ ਅਜ ਹਮਾ ਹੀਲ ਤੇ ਦਰ ਗੁਜਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਇਹੋ ਕਾਰਨ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਮਗਰੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖਾਲਸੇ ਨੂੰ ਸਦਾ ਅੰਗ ਸੰਗ ਰਹਿਣ ਦਾ ਜਿਹੜਾ ਸੀ ਸ਼ਸਤਰ ਆਪਣੇ ਅੰਗ ਸੰਗ ਰੱਖਣ ਦਾ ਇਹ ਆਦੇਸ਼ ਦਿੱਤਾ। ਮਹਾਤਮਾ ਗਾਂਧੀ ਦਾ ਜ਼ਿਕਰ ਆਉਂਦਾ ਹੈ ਤੇ ਉਹਨਾਂ ਨੇ ਵੀ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਹੈ, ਜੋ ਅਜੋਕੇ ਯੁੱਗ ਵਿੱਚ ਅਹਿੰਸਾ ਦਾ ਅਲੰਬਰਦਾਰ ਮੰਨੇ ਜਾਂਦੇ। ਇਹ ਕਬੂਲ ਕੀਤਾ ਕਿ ਜਿੱਥੇ ਕਾਇਰਤਾ ਤੇ ਹਿੰਸਾ ਵਿੱਚੋਂ ਇੱਕ ਨੂੰ ਚੁਣਨਾ ਪਵੇ, ਉੱਥੇ ਮੈਂ ਹਿੰਸਾ ਨੂੰ ਚੁਣਨ ਦੀ ਸਲਾਹ ਦੇਵਾਂਗਾ, ਕਾਇਰਤਾ ਨੂੰ ਨਹੀਂ। ਉੱਥੇ ਫਿਰ ਮੈਂ ਹਿੰਸਾ ਨੂੰ ਚੁਣਨ ਦੀ ਸਲਾਹ ਦੇਵਾਂਗਾ। ਬਿਨਾਂ ਕਾਰਨ ਦੇ ਮੈਂ ਮਰਨ ਦਾ ਸ਼ਾਂਤੀ ਭਰਪੂਰ ਹੌਸਲਾ ਪੈਦਾ ਕਰਨਾ ਚਾਹੁੰਦਾ ਹਾਂ। ਜਿਸ ਵਿੱਚ ਇਹ ਹੌਸਲਾ ਨਹੀਂ, ਉਸ ਨੂੰ ਮੈਂ ਮਰਨ ਮਾਰਨ ਦੀ ਸਲਾਹ ਦੇਣ ਤੋਂ ਸੰਕੋਚ ਨਹੀਂ ਕਰਾਂਗਾ, ਤਾਂ ਜੋ ਨਿਪੁੰਸਕ ਨਾ ਹੋ ਜਾਵੇ। ਬੁਜ਼ਦਿਲੀ ਤੇ ਬੇਵਸੀ ਦਾ ਸ਼ਿਕਾਰ ਬਣੇ ਰਹਿਣ ਨਾਲੋਂ ਹਿੰਦੁਸਤਾਨ ਨੂੰ ਮੈਂ ਆਪਣੀ ਅਣਖ ਦੀ ਰਾਖੀ ਲਈ ਹਥਿਆਰ ਚੁੱਕਣ ਦੀ ਸਲਾਹ ਦਿਆਂਗਾ। ਕਿਉਂ ਸ੍ਰੀ ਸਾਹਿਬ ਦੀ ਸਹਾਇਤਾ ਖਾਲਸੇ ਦੇ ਸਦਾ ਹੀ ਅੰਗ ਸੰਗ ਰਹਿਣ ਦੀ ਸਹਾਇਤਾ ਹੈ। ਪਾਰਸਲ ਦਾ ਕਥਨ ਹੈ, ਬਲ ਤੋਂ ਬਿਨਾਂ ਇਨਸਾਫ ਨਿਰਸ਼ਕਤ ਹੈ, ਇਨਸਾਫ ਤੋਂ ਬਿਹੀਣਾ ਬਲ ਜਿਹੜਾ ਹੈ ਉਹ ਅੱਤਿਆਚਾਰ ਹੈ। ਬਲਹੀਣ ਇਨਸਾਫ ਵਿਅਰਥ ਹੈ, ਕਿਉਂਕਿ ਉਹ ਜ਼ੁਲਮ ਨੂੰ ਰੋਕ ਨਹੀਂ ਸਕਦਾ। ਇਨਸਾਫਹੀਣ ਬਲ ਜਿਹੜਾ ਉਹ ਨਿੰਦਣਯੋਗ ਹੈ। ਇਨਸਾਫ ਤੇ ਬਲ ਨਾਲ ਨਾਲ ਚੱਲਣੇ ਚਾਹੀਦੇ ਹਨ, ਕਿਉਂਕਿ ਨਿਆਂ ਦਾ ਬਲਵਾਨ ਤੇ ਬਲ ਦਾ ਨਿਆਂਵਾਨ ਹੋਣਾ ਬੜਾ ਜ਼ਰੂਰੀ ਹੈ।
ਨਿਆਂ ਤੇ ਬਲ ਦਾ ਐਸਾ ਸੁਮੇਲ ਖਾਲਸੇ ਜੀ ਦੀ ਸ੍ਰੀ ਸਾਹਿਬ ਦੀ ਵਰਤੋਂ ਰਾਹੀਂ ਅਮਲ ਵਿੱਚ ਆਇਆ। ਇਹੋ ਕਾਰਨ ਹੈ ਕਿ ਜਦ ਜਦ ਵੀ ਖਾਲਸੇ ਦੀ ਸ੍ਰੀ ਸਾਹਿਬ ਦੀਨਾਂ ਦਰਦਮੰਦਾਂ ਦੀ ਰੱਖਿਆ ਲਈ, ਦੁਸ਼ਟਾਂ ਦੇ ਵਿਨਾਸ਼ ਲਈ, ਨਿਆਂ ਦੀ ਥਾਪਣਾ ਲਈ ਜਾਂ ਧਰਮ ਦੀ ਪ੍ਰਫੁੱਲਤਾ ਹਿੱਤ ਉੱਠੀ, ਅਕਾਲ ਪੁਰਖ ਆਪ ਅੰਗ ਸੰਗ ਹੋਇਆ। ਖਾਲਸਾ ਜੀ ਨੇ ਵੀ ਕਿਰਪਾਨ ਸਦਾ ਗਾਤਰੇ ਵਿੱਚ ਰੱਖੀ। ਇਸ ਨੂੰ ਧਾਰਨ ਕਰਨ ਦਾ ਹੱਕ ਜਿਹੜਾ ਸੀ ਪ੍ਰਮੁੱਖ ਧਾਰਮਿਕ ਹੱਕ ਵਾਂਗ ਰਾਖੀ ਕੀਤੀ ਗਈ। ਜਿਹੜੀ ਸ੍ਰੀ ਸਾਹਿਬ ਦੀ ਸਿੱਖ ਇਸ਼ਟ ਵਾਂਗ ਉਪਾਸਨਾ ਕਰਦਾ ਹੈ, ਉਸ ਉੱਪਰ ਉਹਨਾਂ ਕਦੇ ਪਾਬੰਦੀ ਬਰਦਾਸ਼ਤ ਨਹੀਂ ਕੀਤੀ। ਸਰਕਾਰਾਂ ਖਾਲਸਾ ਜੀ ਦੇ ਇਸ ਹੱਕ ਨੂੰ ਹਥਿਆਰਬੰਦੀ ਗਰਦਾਨ ਕੇ ਇਸ ਉੱਪਰ ਬਾਰ-ਬਾਰ ਪਾਬੰਦੀ ਲਾਉਣ ਦਾ ਯਤਨ ਵੀ ਕਰਦੀਆਂ ਆਈਆਂ, ਕਿਉਂਕਿ ਜਨਤਾ ਦੀ ਹਥਿਆਰਬੰਦੀ ਉਹਨਾਂ ਦੇ ਆਪਣੇ ਅਧਿਕਾਰ ਨੂੰ ਚੁਣੌਤੀ ਜਾਪਦੀ ਸੀ। ਪਹਿਲਾਂ ਮੁਗਲਾਂ ਵੇਲੇ ਇਹ ਪਾਬੰਦੀ ਆਇਦ ਹੋਈ, ਉਦੋਂ ਕੇਵਲ ਸਿੱਖਾਂ ਤੇ ਹੀ ਨਹੀਂ, ਹਰ ਗੈਰ ਮੁਸਲਿਮ ਤੇ ਇਹ ਪਾਬੰਦੀ ਲਾਗੂ ਸੀ। ਕੇਵਲ ਸਿੱਖਾਂ ਨੇ ਕਿਰਪਾਨ ਪਹਿਨ ਕੇ ਆਪਣੀ ਆਜ਼ਾਦੀ ਦਾ ਐਲਾਨ ਕੀਤਾ ਤੇ ਇਸ ਸ਼ਾਹੀ ਪਾਬੰਦੀ ਦੀਆਂ ਧੱਜੀਆਂ ਉਡਾਈਆਂ। ਬਰਤਾਨਵੀ ਹਕੂਮਤ ਨੇ ਵੀ ਸਿੱਖਾਂ ਦੀ ਕਿਰਪਾਨ ਤੇ ਆਕਾਰ ਤੇ ਪਾਬੰਦੀ ਲਾਈ। ਚਾਲੀ ਸਾਲ ਸਿੱਖ ਕੌਮ ਨੇ ਇਸ ਪਾਬੰਦੀ ਵਿਰੁੱਧ ਮੋਰਚਾ ਲਾ ਕੇ ਇਸ ਦਾ ਵਿਰੋਧ ਕੀਤਾ। ਮਗਰੋਂ ਅੰਗਰੇਜ਼ਾਂ ਇਹ ਪਾਬੰਦੀ ਹਟਾ ਲਈ। ਆਜ਼ਾਦ ਭਾਰਤ ਵਿੱਚ ਵੀ ਕਾਂਗਰਸ ਸਰਕਾਰ ਨੇ ਯੂਪੀ ਵਿੱਚ ਕਿਰਪਾਨ ਤੇ ਪਾਬੰਦੀ ਲਾਈ, ਪਰ ਮਗਰੋਂ ਉਹਨਾਂ ਨੇ ਵਾਪਸ ਲੈ ਲਈ। ਅੱਜ ਦੇ ਸਮੇਂ ਵੀ ਜਦੋਂ ਸੀ ਬੀ ਐਸ ਈ ਦਾ ਟੈਸਟ ਦਿੰਦੇ ਨੇ ਬੱਚੇ, ਕੋਈ ਸਰਕਾਰੀ ਕੇਂਦਰ ਵੱਲੋਂ ਕੋਈ ਟੈਸਟ ਹੁੰਦਾ ਹੈ, ਉਹਦੇ ਵਿੱਚ ਸਿੱਖਾਂ ਨੂੰ ਕੜਾ ਕਿਰਪਾਨ ਲਾਹੁਣ ਵਾਸਤੇ ਮਜਬੂਰ ਕੀਤਾ ਜਾਂਦਾ ਹੈ। ਹਾਲਾਂਕਿ ਬਾਰ-ਬਾਰ ਸਿੱਖ ਕੌਮ ਇਹ ਅਹਿਸਾਸ ਦਿਵਾ ਚੁੱਕੀ ਹੈ ਕਿ ਸਾਡਾ ਧਾਰਮਿਕ ਚਿੰਨ੍ਹ ਹੈ, ਸ਼ਸਤਰ ਖਾਲਸੇ ਦੇ ਅੰਗ ਰੱਖਿਅਕ ਹਨ। ਹਮੇਸ਼ਾ ਤਨ ਤੇ ਖਾਲਸਾ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਸਜਾ ਕੇ ਰੱਖਦਾ, ਕਿਉਂਕਿ ਇਹ ਪਹਿਚਾਣ ਹੈ ਜੋ ਖਾਲਸਾ ਪੰਥ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ। ਵਾਰ-ਵਾਰ ਯਾਦ ਵੀ ਕਰਾਇਆ ਜਾਂਦਾ ਹੈ, ਵਾਰ-ਵਾਰ ਯਾਦ ਕਰਾਉਣ ਦੇ ਬਾਵਜੂਦ ਫਿਰ ਵੀ ਖਾਲਸੇ ਤੇ ਹੀ ਇਹਨਾਂ ਪਾਬੰਦੀ ਜਿਹੜੀ ਹੈ ਉਹ ਲਾਈ ਜਾਂਦੀ। ਵਾਰ-ਵਾਰ ਖਾਲਸਾ ਇਹਨਾਂ ਸ਼ਸਤਰਾਂ ਦੇ ਹੱਕ ਵਿੱਚ ਜੂਝਦਾ ਰਿਹਾ। ਸ੍ਰੀ ਸਾਹਿਬ ਦੀ ਦਾਤ ਸੂਰਬੀਰਤਾ ਦੀ ਦਾਤ ਹੈ, ਅਣਖ ਦੀ ਦਾਤ ਹੈ, ਸੁਤੰਤਰਤਾ ਦੀ ਦਾਤ ਹੈ। ਇਸ ਨਾਲ ਸਾਡਾ ਜਨਮ ਹੋਇਆ, ਇਸੇ ਦੀ ਸਾਨੂੰ ਰਾਹਤ ਮਿਲੀ, ਇਸੇ ਦੀ ਉਪਾਸਨਾ ਪ੍ਰਾਪਤ ਹੋਈ। ਇਸ ਲਈ ਖਾਲਸਾ ਨਿੱਤ ਇਸੇ ਦੀ ਸਹਾਇਤਾ ਲਈ ਅਰਦਾਸ ਕਰਦਾ ਹੈ ਔਰ ਇਸੇ ਦੀ ਸ਼ਰਨ ਵਿੱਚ ਰਹਿਣ ਲਈ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਅੱਗੇ ਜਾਚਨਾ ਕਰਦਾ ਹੈ। ਆਓ ਖਾਲਸਾ ਜੀ, ਅਜੋਕੇ ਸਮੇਂ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਬਚਨ ਹਨ, ਜਿਨ੍ਹਾਂ ਨੇ ਸ਼ਸਤਰ ਧਾਰਨ ਕੀਤੇ ਦੁਸ਼ਮਣ ਜਿਹੜਾ ਹੈ ਜਰਵਾਣਾ, ਉਹਨਾਂ ਕੋਲੋਂ ਡਰਦਾ ਹੈ। ਇਸ ਕਰਕੇ ਹਮੇਸ਼ਾ ਆਪਣੇ ਤਨ ਤੇ ਸ਼ਸਤਰ ਜਿਹੜਾ ਹੈ ਉਹ ਸਜਾ ਕਰਕੇ ਰੱਖੋ ਔਰ ਖਾਲਸਾ ਪੰਥ ਵਿੱਚ ਸ਼ਾਮਲ ਹੋਵੋ, ਖੰਡੇ ਬਾਟੇ ਦੀ ਪਾਹੁਲ ਲਓ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਬਖਸ਼ੀ ਵਡਮੁੱਲੀ ਦਾਤ, ਇਸ ਦਾਤ ਦੇ ਧਾਰਨੀ ਹੋਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਬਾਣੀ ਪੜ੍ਹੀਏ, ਬਾਣੀ ਵਿਚਾਰੀਏ ਔਰ ਆਪਣੇ ਜੀਵਨ ਨੂੰ ਸਵਾਰੀਏ ਜੀ। ਵਿਚਾਰਾਂ ਕਰਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।